ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਕਣਕ ਦੇ ਆਟੇ ਦੀ ਵੀਡੀਓ। ਤੇ ਜਿਵੇਂ ਕਿ ਹੁਣ ਸਾਰਿਆਂ ਨੂੰ ਭੈਣਾਂ ਨੂੰ ਪਤਾ ਹੀ ਹੈ ਜੀ, ਤੇ ਸਾਉਣ ਦਾ ਮਹੀਨਾ ਚੱਲ ਪੈਣਾਗਾ, ਤੇ ਇਦੋਂ ਪਹਿਲਾਂ ਹੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਬਰਸਾਤ। ਤੇ ਬਰਸਾਤ ਦੇ ਮਹੀਨੇ ਦੇ ਵਿੱਚ, ਬਰਸਾਤ ਦੇ ਮੌਸਮ ਦੇ ਵਿੱਚ ਜੀ, ਤੇ ਆਟਾ ਇਹ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦਾ ਜੀ। ਜਿਵੇਂ ਇਹਦੇ ਵਿੱਚ ਸੁੰਡੀ ਤੇ ਸੁਸਰੀ ਪੈ ਜਾਂਦੀ ਹੈਗੀ ਆਟੇ ਦੇ ਵਿੱਚ, ਤੇ ਬਹੁਤ ਛੇਤੀ ਇਹ ਖਰਾਬ ਹੋ ਜਾਂਦਾ ਜੀ ਸੁੰਡੀ ਤੇ ਸੁਸਰੀ ਪੈ ਕੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ ਜੀ। ਇਸ ਤਰੀਕੇ ਨਾਲ ਜੇਕਰ ਤੁਸੀਂ ਆਟਾ ਆਪਦੇ ਬਰਤਨ ਦੇ ਵਿੱਚ ਪਾਓਗੇ ਤੇ ਇਹ ਤਰੀਕੇ ਵਰਤ ਲਓਗੇ ਤਾਂ ਬਹੁਤ ਹੀ ਵਧੀਆ ਇਹ ਆਟਾ ਰਹੂਗਾ ਜੀ, ਖਰਾਬ ਨਹੀਂ ਹੋਣਾ ਹੈਗਾ ਗਾ ਤੇ ਸੁੰਡੀ ਸੁਸਰੀ ਨਹੀਂ ਪੈਣੀ ਹੈਗੀ। ਤੇ ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਆਪਾਂ ਕੰਟੇਨਰ ਦੇ ਵਿੱਚ ਆਟਾ ਭਰਨਾ ਹੈਗਾ, ਸਟੀਲ ਦਾ ਚਾਹੇ ਪਲਾਸਟਿਕ ਦਾ ਜੋ ਵੀ ਹੈਗਾ ਗਾ, ਤਾਂ ਉਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ ਜੀ, ਢੋਲੀ ਵਗੈਰਾ ਜੋ ਵੀ ਹੈਗੀ, ਤੇ ਧੋ ਕੇ ਸੁਕਾ ਲੈਣਾਗਾ। ਤੇ ਫਿਰ ਸਾਫ਼ ਕੱਪੜੇ ਨਾਲ, ਸੁੱਕੇ ਕੱਪੜੇ ਨਾਲ ਚੰਗੀ ਤਰ੍ਹਾਂ ਤੇ ਸੁਕਾ ਲੈਣਾ ਜੀ। ਤੇ ਚੰਗੀ ਤਰ੍ਹਾਂ ਸੁੱਕਾ ਹੋਣਾ ਚਾਹੀਦਾ ਜੀ, ਸਲਾਬੀ ਬਿਲਕੁਲ ਨਹੀਂ ਹੋਣੀ ਚਾਹੀਦੀ ਬਰਤਨ ਦੇ ਵਿੱਚ ਜੀ। ਤੇ ਆਟਾ ਜਦੋਂ ਵੀ ਆਪਾਂ ਪਿਹਾ ਕੇ ਲਿਆਉਂਦੇ ਆ ਜੀ, ਥੈਲੇ ਦੇ ਵਿੱਚ ਹੁੰਦਾ ਆਟਾ, ਤਾਂ ਜਾਂ ਆਪਾਂ ਥੈਲੀ ਲੈ ਕੇ ਆਉਂਦੇ ਆ ਦੁਕਾਨ ਵਗੈਰਾ ਤੋਂ, ਚੱਕੀ ਤੋਂ, ਤਾਂ ਆਪਾਂ ਥੈਲੀ ਦੇ ਵਿੱਚ ਹੀ ਨਹੀਂ ਆਟੇ ਨੂੰ ਰੱਖਣਾ ਜਾਂ ਥੈਲੇ ਦੇ ਵਿੱਚ, ਤੇ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਛੇਤੀ ਖਰਾਬ ਹੋ ਜਾਂਦਾ। ਤੇ ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਬੰਦ ਕਰ ਦੇਣਾ ਆਪਾਂ ਨੇ, ਜਿਹਦਾ ਢੱਕਣ ਲੱਗਦਾ ਹੋਵੇ ਚੰਗੀ ਤਰ੍ਹਾਂ ਢੋਲੀ ਵਗੈਰਾ ਦਾ, ਤੇ ਫਿਰ ਵਧੀਆ ਰਹੂਗਾ ਜੀ, ਆਟਾ ਖਰਾਬ ਨਹੀਂ ਹੋਊਗਾ। ਤੇ ਚਲੋ ਜੀ, ਹੁਣ ਆਪਾਂ ਤਰੀਕੇ ਸ਼ੇਅਰ ਕਰਨ ਲੱਗੇ, ਆਪਾਂ ਦੋ ਤਿੰਨ ਤਰੀਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਆਟੇ ਦੇ ਵਿੱਚ ਆਪਾਂ ਨੇ ਕੀ ਕੁਝ ਰੱਖਣਾਗਾ। ਤੇ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਇਹ ਆਪਾਂ ਲੈ ਲਏ ਜੀ, ਪਹਿਲੇ ਨੰਬਰ ਤੇ ਆਪਾਂ ਸੁੱਕੇ ਪੱਤੇ ਲੈਤੇ ਆ ਨਿੰਮ ਦੇ, ਤੇ ਇਹ ਆਪਾਂ ਸੁਕਾ ਕੇ ਰੱਖੇ ਹੋਏ ਹੈਗੇ। ਤੇ ਆਪਾਂ ਕਈ ਚੀਜ਼ਾਂ ਦੇ ਵਿੱਚ ਵਰਤਦੇ ਆ ਜੀ, ਨਿੰਮ ਦੇ ਪੱਤੇ ਸੁਕਾ ਕੇ ਰੱਖੇ ਹੋਏ ਹੈਗੇ ਇਹ। ਤੇ ਇਹ ਆਪਾਂ ਲੈ ਲੈਣੇ ਆ ਜੀ ਪਹਿਲੇ ਤਰੀਕੇ ਦੇ ਵਿੱਚ। ਤੇ ਜੇ ਸਭ ਤੋਂ ਪਹਿਲਾਂ ਆਪਾਂ ਇਹ ਲੈ ਲਾਂਗੇ ਜੀ, ਇਦਾਂ ਦਾ ਕੋਈ ਪੋਲੀਥੀਨ ਲੈ ਲਾਂਗੇ ਜਿਪ ਲੌਕ ਵਾਲਾ। ਤੇ ਜੇਕਰ ਤੁਹਾਡੇ ਕੋਲ ਇਦਾਂ ਦਾ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਜਿਵੇਂ ਪਤਲਾ ਕੱਪੜਾ ਹੁੰਦਾ ਆਪਣਾ ਮਲਮਲ ਦਾ, ਤਾਂ ਉਹਦੇ ਵਿੱਚ ਤੁਸੀਂ ਪੱਤਿਆਂ ਨੂੰ ਰੱਖ ਸਕਦੇ ਆਂਗੇ। ਤੇ ਆਪਾਂ ਇਹ ਪੈਕਟ ਲਿੱਤਾ ਜੀ, ਤੇ ਆਪਾਂ ਇਹਦੇ ਵਿੱਚ ਪਾ ਕੇ ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ ਆਪਾਂ ਨੇ ਕਿਵੇਂ ਰੱਖਣਾਗਾ ਆਟੇ ਦੇ ਵਿੱਚ। ਤੇ ਜੇਕਰ ਆਪਾਂ ਇਦਾਂ ਹੀ ਇਸੇ ਤਰ੍ਹਾਂ ਹੀ ਪੱਤੀਆਂ ਆਪਾਂ ਸਿੱਧੀਆਂ ਆਟੇ ਦੇ ਵਿੱਚ ਸਿੱਟ ਦਾਂਗੇ ਤਾਂ ਇਹ ਵਿੱਚ ਰਲ ਜਾਣਗੀਆਂ ਜੀ, ਤੇ ਆਟਾ ਥੋੜਾ ਜਿਹਾ ਕੜੱਤਣ ਜਿਹੀ ਚ ਹੋ ਜਾਊਗਾ। ਤੇ ਆਪਾਂ ਇਹਨੂੰ ਡਾਇਰੈਕਟ ਨਹੀਂ ਪੱਤੀਆਂ ਨੂੰ ਆਪਾਂ ਆਟੇ ਦੇ ਵਿੱਚ ਪਾਉਣਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਨੂੰ ਪੈਕਟ ਦੇ ਵਿੱਚ ਪਾ ਕੇ ਕਿਵੇਂ ਆਪਾਂ ਨੇ ਇਹਨੂੰ ਰੱਖਣਾਗਾ।
ਤੇ ਦੇਖੋ ਜੀ, ਆਪਾਂ ਇਸ ਤਰੀਕੇ ਨਾਲ ਲਿਫਾਫੇ ਦੇ ਵਿੱਚ ਪਾ ਲਏ ਇਹ ਪੱਤੇ ਤੇ ਉੱਤੋਂ ਆਪਾਂ ਇਹਨੂੰ ਬੰਦ ਕਰ ਦਾਂਗੇ ਜੀ, ਇਹਦੇ ਇਹ ਜਿੱਪ ਵਾਲਾ ਲੌਕ ਲਗਾ ਦਾਂਗੇ ਇਸ ਤਰੀਕੇ ਨਾਲ। ਚੰਗੀ ਤਰ੍ਹਾਂ ਆਪਾਂ ਇਹਨੂੰ ਬੰਦ ਕਰ ਲਾਂਗੇ ਲਿਫਾਫੇ ਨੂੰ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹ ਲੈ ਲਿਆ ਜਿੱਪ ਲੌਕ ਤੇ ਲਿਫਾਫਾ। ਤੇ ਹੁਣ ਆਪਾਂ ਇਹਦੇ ਵਿੱਚ ਜੀ ਕੋਈ ਸੂਈ ਵਗੈਰਾ ਲੈ ਲੈਣੀ ਇਦਾਂ, ਤੇ ਇਹਦੇ ਵਿੱਚ ਆਪਾਂ ਛੋਟੇ ਛੋਟੇ ਸੁਰਾਖ ਕਰ ਦੇਣੇ ਆ ਇਸ ਤਰੀਕੇ ਨਾਲ ਸੂਈ ਨਾਲ, ਤਾਂ ਕਿ ਜਿਹੜਾ ਇਹਦਾ ਕੜਵਾਪਣ ਹੈਗਾ ਤੇ ਉਹ ਕੁੜੱਤਣ ਤੇ ਸੁੰਡੀ ਨਾ ਪੈਣ ਦੇਵੇ ਆਟੇ ਦੇ ਵਿੱਚ, ਸੁਸਰੀ, ਇਸ ਤਰੀਕੇ ਨਾਲ। ਤੇ ਜੇਕਰ ਆਪਾਂ ਸਿੱਧੇ ਇਹਨਾਂ ਨੂੰ ਆਪਾਂ ਪੱਤਿਆਂ ਨੂੰ ਵਿੱਚ ਰੱਖ ਦਿੰਦੇ ਆਟੇ ਦੇ, ਤਾਂ ਆਟਾ ਆਪਣਾ ਕੌੜਾ ਹੋ ਜਾਂਦਾ। ਤੇ ਇਸ ਤਰੀਕੇ ਨਾਲ ਆਪਾਂ ਇਹ ਥੋੜ੍ਹਾ ਜਿਹਾ ਮੋਟੀਆਂ ਕਰ ਲੈਣੀਆਂ ਜੀ ਮੋਗਰੀਆਂ ਇਹ ਇਸ ਤਰੀਕੇ ਨਾਲ ਜੀ। ਵੱਡੀ ਸੂਈ ਲੈ ਲੈਣੀ ਕੋਈ ਤੇ ਵੱਡੇ ਵੱਡੇ ਸੁਰਾਖ ਕਰ ਲੈਣੇ ਹੈਗੇ। ਤੇ ਜੇਕਰ ਨਹੀਂ ਪੈਕਟ ਹੈਗੇ ਇਦਾਂ ਦੇ, ਤਾਂ ਤੁਸੀਂ, ਤੁਹਾਨੂੰ ਦੱਸਿਆ ਵੀ ਕੱਪੜਾ ਲੈ ਸਕਦੇ ਆ ਤੁਸੀਂ ਪਤਲਾ ਜਿਹਾ, ਤੇ ਉਹਦੇ ਵਿੱਚ ਰੱਖ ਸਕਦੇ ਆਂਗੇ ਥੈਲੀਆਂ, ਹੱਥ ਛੋਟੀਆਂ ਛੋਟੀਆਂ ਪੋਟਲੀਆਂ ਬਣਾ ਕੇ ਆਟੇ ਦੇ ਵਿੱਚ। ਤੇ ਇਸ ਤਰੀਕੇ ਨਾਲ ਆਪਾਂ ਆਟੇ ਦੇ ਵਿੱਚ ਰੱਖ ਲਾਂਗੇ ਜੀ, ਤੇ ਉੱਤੋਂ ਆਪਾਂ ਆਟਾ ਪਾ ਦਾਂਗੇ ਇਸ ਤਰੀਕੇ ਨਾਲ। ਤੇ ਦੋ ਤਿੰਨ ਪੋਟਲੀਆਂ ਆਪਾਂ ਆਟੇ ਦੇ ਵਿੱਚ ਸਿੱਟ ਲਾਂਗੇ ਇਹ ਪੈਕਟ ਇਹ ਇਦਾਂ ਦੇ ਬਣਾ ਕੇ। ਪਹਿਲਾਂ ਆਪਾਂ ਢੋਲੀ ਦੇ ਨੀਚੇ ਪਾਸੇ ਸਿੱਟ ਲੈਣਾ ਥੋੜ੍ਹਾ ਜਿਹਾ ਆਟਾ ਪਾ ਕੇ ਜੀ, ਫਿਰ ਆਪਾਂ ਵਿਚਾਲੇ ਜੇ ਸੈਂਟਰ ਜੇ 'ਚ ਸਿੱਟ ਲਾਂਗੇ ਗੱਭੇ ਜੇ, ਤੇ ਫਿਰ ਉੱਪਰ ਇਸ ਤਰੀਕੇ ਨਾਲ। ਤੇ ਹੁਣ ਆਪਾਂ ਦੂਸਰੇ ਤਰੀਕਾ ਇਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਤੇ ਇਹ ਆਪਾਂ ਲੈ ਲੈਣੇ ਲੌਂਗ, ਲੌਂਗ ਵੀ ਕੌੜੇ ਹੁੰਦੇ ਆ, ਤੇ ਇਹਦੇ ਨਾਲ ਵੀ ਆਟੇ ਦੇ ਵਿੱਚ ਸੁੰਡੀ ਜਾਂ ਸੁਸਰੀ ਨਹੀਂ ਲੱਗੂਗੀ ਇਸ ਤਰੀਕੇ ਨਾਲ। ਤੇ ਲੌਂਗ ਵੀ ਪਾ ਲੈਣੇ ਆ ਤੁਸੀਂ, ਦੋ ਤਿੰਨ ਥਾਂ ਸਿੱਟ ਲੈਣੇ ਆਟੇ ਦੇ ਵਿੱਚ, ਤਾਂ ਕਿ ਜਿਹੜਾ ਇਹ ਸਾਰਾ ਆਟਾ ਨਾ ਖਰਾਬ ਹੋਵੇ। ਤੇ ਹੁਣ ਆਪਾਂ ਤੁਹਾਡੇ ਨਾਲ ਲਾਸਟ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਜੀ। ਲਾਸਟ ਹੈਗਾ ਜਿਹੜਾ ਹੁੰਦਾ ਗਾ ਡਲੀ ਵਾਲਾ ਨਮਕ, ਤੇ ਉਹ ਤੁਸੀਂ ਆਟੇ ਦੇ ਵਿੱਚ ਵਰਤ ਸਕਦੇ ਹੈਗੇ ਡਲੀ ਵਾਲਾ ਨਮਕ, ਕਿਉਂਕਿ ਜਦੋਂ ਆਪਾਂ ਕਈ ਵਾਰ ਕੁਛ ਮਿੱਠਾ ਵੀ ਬਣਾਉਣਾ ਹੁੰਦਾ ਗਾ, ਤਾਂ ਉਹ ਫਿਰ ਕੱਢਿਆ ਜਾਂਦਾ ਆਟੇ ਦੇ ਵਿੱਚੋਂ। ਤੇ ਜੇਕਰ ਆਪਾਂ ਪੀਸਿਆ ਹੋਇਆ ਨਮਕ ਰਲਾ ਦਾਂਗੇ ਆਟੇ ਦੇ ਵਿੱਚ, ਤਾਂ ਉਹ ਫਿਰ ਔਖਾ ਹੋ ਜਾਂਦਾ ਜੀ। ਤੇ ਇਸ ਕਰਕੇ ਕਈ ਵਾਰ ਆਪਾਂ ਨੇ ਕੁਛ ਮਿੱਠਾ ਵੀ ਬਣਾਉਣਾ ਹੁੰਦਾ, ਤੇ ਆਪਾਂ ਡਲੀ ਵਾਲਾ ਨਮਕ ਇਹਦੇ ਵਿੱਚ ਪਾ ਸਕਦੇ ਆਂਗੇ ਆਟੇ ਦੇ ਵਿੱਚ। ਛੋਟੀਆਂ ਛੋਟੀਆਂ ਡਲੀਆਂ ਇਹਦੇ ਵਿੱਚ ਆਪਾਂ ਇਸੇ ਤਰੀਕੇ ਨਾਲ ਹੀ, ਜਿਵੇਂ ਆਪਾਂ ਇਹ ਲੌਂਗ ਖੰਡਾਏ ਹੈਗੇ, ਤੇ ਇਸੇ ਤਰੀਕੇ ਨਾਲ ਹੀ ਆਪਾਂ ਡਲੀਆਂ ਵਾਲਾ ਨਮਕ ਰੱਖ ਸਕਦੇ ਹਾਂ ਜੀ। ਤੇ ਜੇਕਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਗੱਲ ਇਹ ਵੀ ਹੈਗੀ ਹੈ ਜੀ, ਤੇ ਆਟਾ ਆਪਾਂ ਬਰਸਾਤ ਦੇ ਮੌਸਮ ਦੇ ਵਿੱਚ ਘੱਟ ਹੀ ਭਿਉਣਾ ਹੈਗਾ ਵਾ, ਕਿਉਂਕਿ ਜਿਹੜਾ 20-22 ਦਿਨ ਚੱਲ ਜੇ ਬਸ ਇੰਨਾ ਕੁ ਆਟਾ ਭਿਆ ਲੈਣਾ ਗਾ ਆਪਾਂ ਨੇ। ਤੇ ਇਦੂੰ ਜ਼ਿਆਦਾ ਆਟਾ ਨਹੀਂ ਭਿਉਣਾ ਹੈਗਾ, ਕਿਉਂਕਿ ਆਪਾਂ ਨੂੰ ਪਤਾ ਬਰਸਾਤ ਦੇ ਮੌਸਮ ਦੇ ਵਿੱਚ ਮੱਲੋ ਮੱਲੀ ਆਟਾ ਖਰਾਬ ਹੋ ਜਾਂਦਾ। ਤੇ ਘੱਟ ਹੀ ਆਟਾ ਆਪਣਾ ਭਿਆ ਕੇ ਲਿਆਉਣਾ ਜੀ। ਤੇ ਚਲੋ ਜੀ, ਵੀਡੀਓ ਵੇਖਣ ਲਈ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।